ਹੈਪੀ Lohri। Lohri ਦੀਆਂ ਤਿਆਰੀਆਂ ਕਿਵੇਂ ਕਿਵੇਂ ਸ਼ੁਰੂ ਕਰਾਂ, ਇਹ ਮੈਂ ਤੁਹਾਡੇ ਨਾਲ ਕਰਨੀ ਹੈ ਗੱਲ ਸਾਂਝੀ। ਤੇ ਅੱਜ ਮੇਰੇ ਕੋਲ ਹੋਰ ਕੋਈ ਨਹੀਂ ਜੇ ਮੇਰਾ ਬਣਾਉਣ ਵਾਲਾ। ਸਵੇਰੇ ਪੁੱਛਦੇ ਪਏ ਸਾਜੇ, ਤੇ ਤੁਹਾਡੇ ਅੰਕਲ ਦੀ ਡਿਊਟੀ ਲੱਗੀ। ਬੋਲੋ ਜੀ।
ਕਿ ਬਣਾਉਣ ਵਾਲਾ ਘਰ ਵਾਲਾ ਹੈ।
ਹਾਂ, ਮੇਰੀ ਅੱਜ ਵੀਡੀਓ ਬਣਾ ਰਿਹਾ ਹੈ ਮੇਰਾ ਘਰ ਵਾਲਾ। ਤੇ ਗੱਲ ਇਹ ਵੇ ਵੀ ਲੋਹੜੀ ਦੀਆਂ ਤਿਆਰੀਆਂ ਲੋਹੜੀ ਤੋਂ ਇੱਕ ਦਿਨ ਪਹਿਲਾਂ ਹੀ ਹੁੰਦੀਆਂ ਨੇ। ਬਾਜ਼ਾਰ ਜਾ ਕੇ ਆਈ ਹਾਂ, ਕੁਝ ਚੀਜ਼ਾਂ ਲਿਆਈ ਹਾਂ, ਕੁਝ ਮੰਗਾਈਆਂ ਨੇ, ਕੁਝ ਹੋਰ ਲਿਆਵਾਂਗੇ। ਤੇ ਪਹਿਲਾਂ, ਸਭ ਤੋਂ ਪਹਿਲਾਂ ਲੋਹੜੀ ਤੇ ਕੀ ਹੁੰਦੇ ਨੇ?
ਫੁੱਲੇ।
ਫੁੱਲੇ। ਫੁੱਲੇ ਮੈਂ ਬਾਜ਼ਾਰੋਂ ਨਹੀਂ ਲਿਆਈ, ਫੁੱਲੇ ਮੈਂ ਬਣਾਉਣ ਲੱਗੀ ਆ ਘਰ ਤੇ ਦਿਖਾਉਣ ਲੱਗੀ ਆ ਤੁਹਾਨੂੰ ਵੀ ਕਿਵੇਂ ਬਣਾਈਏ ਫੁੱਲੇ। ਫੁੱਲਿਆਂ ਵਾਸਤੇ ਕੜਾਈ ਰੱਖ ਲਈ ਜੇ। ਸਾਰਾ ਕੰਮ ਮੇਰਾ ਤਿਆਰ ਹੋ ਗਿਆ। ਬਲਜੀਤ, ਉਧਰ ਦਿਖਾ ਦਿਓ, ਰੋਹ ਵੀ ਆ ਗਈ ਜੇ। ਉਹ ਰੋਹ ਆ ਗਈ।
ਵਾਹ। ਅੱਛਾ।
ਹਾਂ, ਗੰਨੇ ਰਸ ਹੈ ਨਾ।
ਗੰਨੇ ਦਾ ਰਸ, ਗੰਨੇ ਦਾ ਰੋਹ।
ਹਾਂ।
ਤਾਜ਼ਾ।
ਜੀ। ਤੇ ਇਹ ਜਿਹੜਾ ਹੈ ਨਾ, ਤੇਲ ਮੈਂ ਪਾ ਲਿਆ ਹੈ। ਤੇ ਤੇਲ ਅੱਜ ਮੈਂ ਥੋੜਾ ਜਿਹਾ ਵੱਧ ਪਾਇਆ ਹੈ ਪਹਿਲੇ ਨਾਲੋਂ।
ਕੜਾਈ ਬੜੀ ਚਮਕਦੀ ਹੈ, ਬੜੀ ਸਟਾਈਲਿਸ਼ ਹੈ।
ਇਹ ਤੁਹਾਨੂੰ ਕੀ ਪਤਾ, ਤੁਸੀਂ ਕੀ ਜਾਣੋ ਆਪਾਂ ਕਿੱਥੇ ਕਿੱਥੇ ਲਿਆਉਂਦੇ ਆ, ਜਾਂਦੇ ਆ, ਚੀਜ਼ਾਂ ਖਰੀਦਦੇ ਆ ਤੁਹਾਡੇ ਬਿਨਾਂ।
ਕੀ ਕਹਿੰਦੇ ਹੁੰਦੇ, ਤੁਸੀਂ ਕੀ ਜਾਣੋ ਸਵਾਦ, ਕਾਹਦਾ ਸਵਾਦ?
ਅਦਰਕ ਦਾ। ਨਹੀਂ, ਉਹ ਹੋਰ ਹੈ। ਬਿਲਕੁਲ ਗਲਤ ਕਹਾਵਤ, ਤੁਸੀਂ ਗਲਤ ਟਾਈਮ ਤੇ ਹੈ, ਗਲਤ ਗੱਲ ਇਹ ਜੀ। ਇਹ ਵੇਰਕਾ ਚ ਵੀ ਇਹਦਾ ਮੱਖਣ ਹੈ, ਇਹ ਇਹਦੇ ਚ ਵੀ ਬਣਾਇਆ ਜਾ ਸਕਦਾ, ਪਰ ਤੁਸੀਂ ਨਾ ਇੰਨਾ ਹਿੱਲੋ ਜਿੱਲੋ ਨਾ, ਹਿੱਲੋ ਜਿੱਲੋ ਗਏ ਤਾਂ ਫਿਰ ਵੀਡੀਓ ਕੀ ਬਣੇਗੀ?
ਅੱਛਾ।
ਆਹੀ ਤਾਂ ਪ੍ਰੋਬਲਮ ਹੈ ਸਿਰਫ ਇੱਕੋ ਹੀ। ਲਓ ਜੀ, ਇਹ ਜਿਹੜੀ ਇਹ ਤੇਲ ਹੈ ਨਾ, ਇਹਨੂੰ ਕਰ ਲਓ ਗਰਮ। ਠੀਕ ਹੈ, ਗਰਮ ਕਰੋ। ਤੇ ਮੈਂ ਕੜਾਈ ਸਾਰੀ ਦੇ ਦੁਆਲੇ ਤੇਲ ਲਗਾ ਦਿੱਤਾ। ਆਪਣੀ ਮਰਜ਼ੀ ਨਾਲ ਪਾ ਲਓ ਤੇਲ, ਚਮਚੇ ਤੋਂ ਲੈ ਕੇ 3 ਚਮਚੇ ਤੱਕ ਕੋਈ ਵੀ ਅਮਾਉਂਟ ਜਿਹੜਾ ਹੈ ਉਹ ਪਾ ਸਕਦੇ ਹੋ। ਹੁਣ ਤੁਸੀਂ ਕਹੋਗੇ ਵੀ ਤੁਸੀਂ ਆਂਟੀ
ਇਹ ਕੈਂਚੀ ਕਾਹਦੇ ਨੂੰ ਫੇਰੀ ਹੈ? ਕੈਂਚੀ ਕਾਹਦੇ ਨੂੰ ਫੇਰੀ ਹੈ?
ਹਾਏ ਰੱਬਾ। ਮੈਂ ਇਹ ਜੀ, ਤੁਸੀਂ ਮੈਨੂੰ ਪੁੱਛ ਲੈਣਾ ਵੀ ਇਹ ਕਿਹੜੇ, ਇਹ ਅਮਰੀਕਨ ਕੌਰਨਸ ਹੁੰਦੇ ਨੇ।
ਕੌਰਨ, ਅੱਛਾ।
ਬਹੁਤ ਕੰਪਨੀਆਂ ਦੇ ਆਉਂਦੇ ਨੇ। ਮੈਂ ਸੋਚਿਆ ਉਹ ਪਤਾ ਨਹੀਂ ਢੇਰਾਂ ਦੇ ਢੇਰ ਲੱਗੇ ਪਏ ਨੇ, ਜੇ ਤੁਸੀਂ ਹਿਲਦੇ ਬਹੁਤ ਹੋ, ਫਿਰ ਵੀਡੀਓ ਹਿਲ ਜਾਂਦੀ ਹੈ। ਇਹ ਕੀ ਹੋਇਆ? ਤੁਸੀਂ ਇੱਕ ਬਣਾਓ, ਨਹੀਂ ਹਿਲਣਾ ਨਹੀਂ ਹੈਗਾ।
ਮੈਂ ਹਿੱਲਣਾ ਹੀ ਹੈ ਭਾਈ।
ਤੇ ਇਹ ਨਾ ਲਓ ਜੀ, ਇਹ ਗਰਮ ਹੋ ਗਿਆ ਜੇ ਬੜਾ, ਠੀਕ ਹੈ। ਹੁਣ ਗਰਮ ਹੋ ਗਿਆ, ਧੂੰਆਂ ਵੀ ਨਿਕਲਣ ਲੱਗ ਗਿਆ ਤੇ ਅਸੀਂ ਇਹਦੇ ਵਿੱਚ ਪਾ ਦੇਣੇ ਨੇ ਕੌਰਨਸ। ਇਹ ਕੌਰਨਸ ਜਿਹੜੇ ਆ ਸਾਫ਼ ਸੁਥਰੇ, ਔਰ ਇਹਨਾਂ ਨੂੰ ਨਾ ਅਸੀਂ 1 ਮਿੰਟ ਲਈ ਜਿਹੜਾ ਹੈ ਉਹ ਭੁੰਨ ਲੈਣਾ। ਟਿਲ that time ਦੇਖੋ, ਇਹਦੇ ਵਿੱਚ ਅੱਜ ਨਮਕ ਨਹੀਂ ਪਾ ਰਹੀ ਮੈਂ, ਨਮਕੀਨ ਨਹੀਂ, ਫਿੱਕੇ ਹੁੰਦੇ ਆ ਨਾ ਲੋਹੜੀ ਚ ਜਿਹੜੇ ਕੌਰਨ ਹੁੰਦੇ ਆ, ਫਿੱਕੇ ਕੌਰਨ ਬਣਾ ਰਹੀ ਆ। ਤੇ ਇਹ ਜਿਹੜੇ ਆ ਮੈਂ ਕੋਈ ਨਹੀਂ ਇਹਦੇ ਵਿੱਚ ਕੁਝ ਵੀ ਪਾਣਾ, ਤੇ ਇਹ ਕੌਰਨ ਜਿਹੜੇ ਆ ਬਣ ਕੇ ਤਿਆਰ ਹੋ ਜਾਣੇ ਆ। ਪਰ ਇਹਨੂੰ ਅਸੀਂ ਉਦੋਂ ਢੱਕਣਾ ਹੈ ਤੇ ਮਜ਼ਾ ਆਣਾ ਹੈ, ਤੇ ਬਲਜੀਤ ਹੋਰਾਂ ਨੇ ਨਾਲ ਹੀ ਇੰਨਾ ਹੀ ਨੱਚਣਾ ਜਿੰਨਾ ਇਹਨਾਂ ਨੇ।
ਆਈ ਨੋ।
ਮੈਂ ਪਹਿਲਾਂ ਹੀ ਹਿੱਲੀ ਜਾਂਦਾ ਮੈਂ ਤਾਂ।
ਪਹਿਲੇ ਹੀ ਹਿੱਲੀ ਜਾਂਦੇ ਹੋ, ਟਿਕ ਸਕਦੇ ਹੀ ਨਹੀਂ। ਪਤਾ ਨਹੀਂ ਕਿੱਥੇ ਤੁਸੀਂ ਪੈਦਾ ਹੋਏ, ਕੀ ਹੋਇਆ, ਟਿਕ ਨਹੀਂ ਸਕਦੇ। ਅੱਛਾ ਚਲੋ, ਤੇ ਅੱਜ ਤੁਹਾਨੂੰ ਬੜੇ ਲੋਕ ਮਿਲੇ ਫਿਰ ਮੇਰੇ ਚੈਨਲ ਨੂੰ ਵੇਖਣ ਵਾਲੇ?
ਬੜੇ ਮਿਲੇ, ਕੋਈ ਕਹਿੰਦਾ ਮੇਰੀ ਬੀਵੀ ਦੇਖਦੀ ਹੈ, ਕੋਈ ਕਹਿੰਦਾ ਮੇਰੀ ਮਾਂ ਦੇਖਦੀ ਹੈ, ਕੋਈ ਕਹਿੰਦਾ।
ਵਾਹ, ਕਿਆ ਬਾਤ ਹੈ ਜੀ। ਦੇਖੋ ਜੀ, ਤੁਸੀਂ ਸਾਰੇ ਵੇਖਦੇ ਹੋ ਤੇ ਇਹ Lohri ਦੀ ਪਹਿਲੀ ਤਿਆਰੀ। ਹੁਣ ਇਹਨੂੰ ਨਾ ਮੈਂ ਅੱਜ ਹਿਲਾਈ ਜਾਂਦੀ ਹਾਂ, ਹਿਲਾਈ ਕਿਉਂ ਜਾਂਦੀ ਹਾਂ ਵੀ ਆਪਾਂ ਨਾ ਇਹ ਜਿਸ ਟਾਈਮ ਬਲਜੀਤ ਇੱਕ ਦੋ ਫੁੱਲੇ ਹੋ ਗਏ ਨਾ, ਉਸੇ ਟਾਈਮ ਮੈਂ ਇਹਨੂੰ ਬੰਦ ਕਰ ਦੇਣਾ। ਅੱਛਾ। ਫੇਰ ਵੇਖਿਓ ਜੇ ਤਮਾਸ਼ਾ।
ਠਾ ਠਾ ਕਿਵੇਂ ਹੁੰਦੀ?
ਨਾ ਨਾ, ਡਾਂਸ ਕਰਦੇ ਨੇ।
ਅੱਛਾ, ਡਾਂਸ, ਵਾਹ।
Lohri ਦਾ ਡਾਂਸ ਇੱਥੇ ਹੋਏਗਾ।
ਲਓ ਜੀ, ਹੁਣ ਡਾਂਸ ਦੇਖੋ।
ਡਾਂਸ ਦੇਖੋ ਜੀ। ਮੈਂ ਕਿਹਾ ਚੱਲ ਹੋ ਵੀ ਲੈਣ। ਇਹਦੇ ਵਿੱਚ ਵੈਸੇ ਜਿਹੜੇ popcorn ਮਿਲਦੇ ਆ ਨਾ, ਉਹਦੇ ਵਿੱਚ ਤਾਂ ਉਹਨਾਂ ਨੇ ਬਟਰ, ਬਟਰ, ਬਟਰ ਇੰਨਾ ਪਾਇਆ ਹੁੰਦਾ ਹੈ। ਉਹ ਵੇਖੋ। ਵਾਹ, ਪਹਿਲੇ ਵਿਖਾ ਦਿਓ ਥੋੜਾ ਜਿਹਾ।
ਹਾਂ ਜੀ।
ਮੈਂ ਢੱਕ ਹੀ ਦਿਆਂ, ਨਹੀਂ ਤਾਂ ਇਹਨਾਂ ਨੇ ਤਾਂ ਨੱਚ ਨੱਚ ਬੁਰਾ ਹਾਲ ਕਰ ਦੇਣਾ। ਲਓ ਜੀ, ਅਸੀਂ ਇਹ ਕਰ ਲਏ ਤੇ ਇਹਨਾਂ ਨੇ ਆਪਣੇ ਆਪ ਹੀ ਹੁਣ ਅੱਗੇ ਕਰਕੇ, ਉੱਤੇ ਕਰਕੇ
ਦਿਸ ਰਿਹਾ ਉੱਤੇ। ਪਟਾਕੇ ਪੈ ਰਹੇ।
ਪਟਾਕੇ ਪੈ ਰਹੇ ਆ, ਸਾਰੇ ਕੋਰਨ ਜਿਹੜੇ ਆ ਫੁੱਲ ਜਾਣੇ ਆ। ਇਹਨੂੰ ਜੀ ਮੀਡੀਅਮ ਤੇ ਕਰ ਦਿੰਨੇ ਆ ਆਪਾਂ, ਬਹੁਤ ਜ਼ਿਆਦਾ ਤੇਜ਼ ਤੇ ਵੀ ਨਹੀਂ ਕਰਦੇ ਕਿਉਂਕਿ ਥੱਲੇ ਵਾਲੇ ਕੱਚੇ ਨਾ ਰਹਿ ਜਾਣ। ਤੇ ਇਸ ਕਰਕੇ ਆਪਾਂ, ਆਹਾ, ਆਹਾ।
ਵਾਹ, ਪੀਲੇ ਤੋਂ ਚਿੱਟੇ ਬਣਦੇ ਜਾਂਦੇ ਹੁਣ।
ਦੇਖੋ ਤਾਂ ਸਹੀ। ਤੇ ਆਪਾਂ ਨੂੰ Lohri ਤੇ ਬੱਚਿਆਂ ਵਾਸਤੇ ਹਾਈਜੀਨਿਕਲੀ ਲਿਆਓ, ਘਰ ਬਣਾਓ। ਲੋੜ ਕੀ ਹੈ ਆਪਾਂ ਨੂੰ ਬਾਜ਼ਾਰੋਂ?
ਪਤਾ ਨਹੀਂ ਕਿਹੋ ਜਿਹਾ ਘਿਓ ਤੇਲ ਵਰਤਦੇ ਆ ਉਹ।
ਘਿਓ ਤੇਲ ਨਹੀਂ, ਉਹ ਤਾਂ ਨਮਕ ਵਿੱਚ ਭੁੰਨੇ ਹੁੰਦੇ।
ਅੱਛਾ, ਨਮਕ ਚ ਭੁੰਨੇ ਹੁੰਦੇ।
ਭੱਠੀਆਂ 'ਚ ਭੁੱਜਦੇ ਆ, ਪਰ ਉਹ ਇਕੱਠੇ ਬਲਕ ਵਿੱਚ ਹੁੰਦੇ ਆ।
ਪਰ ਜਿਹੜੇ ਉਹ ਮਿਲਦੇ ਆ 17 ਚ, ਉਹ ਸਾਹਮਣੇ ਭੁੰਨ ਕੇ ਦਿੰਦੇ ਆ, ਉਹ ਕੀ ਹੁੰਦੇ?
ਉਹ ਵੀ ਏਦਾਂ ਹੀ ਹੁੰਦੇ ਆ, ਉਹ ਮਸ਼ੀਨ 'ਚ ਹੈ।
ਅੱਛਾ।
ਠੀਕ ਹੈ ਨਾ, ਉਹਦੇ 'ਚ ਤੇ ਕਹਿੰਦੀ ਪਈ ਆ, ਬਹੁਤ ਬਟਰ ਹੁੰਦਾ ਹੈ, ਬਹੁਤ ਜ਼ਿਆਦਾ। ਠੀਕ ਹੈ, ਜਦ ਤੱਕ ਇਹ ਤੜਕ ਤੜਕ ਕਰਦੇ ਪਏ ਨਾ, ਇਹਦਾ ਮਤਲਬ ਇਹ ਵੇ ਇਹ ਅਜੇ ਵਿੱਚ ਹੋਰ ਇਹਦੇ ਹੈਗੇ ਨੇ।
ਵੀ ਅਜੇ ਰਹਿੰਦੇ ਆ। ਅੱਛਾ, ਸਾਰੇ ਹੋ ਗਏ, ਬੰਦ ਹੋ ਜਾਣ, ਤੜਕੇ ਤੜਕੇ ਬੰਦ ਹੋ ਜਾਏਗੀ?
ਹਾਂ, ਨੱਚਣਾ ਸਟਾਪ ਕਰ ਦੇਣਗੇ।
ਡਾਂਸ ਕਰ ਰਹੇ।
ਢੋਲ ਜਿਹੜਾ
ਦੇਖੋ ਜੀ, ਡਾਂਸ, Lohri ਕੱਲ੍ਹ ਨੂੰ ਹੈ ਜੀ, ਡਾਂਸ ਕਰੀ ਜਾਂਦੇ।
ਹਾਂ, ਇਹਨੂੰ ਜਿਹੜਾ ਸੇਕ ਹੈ ਨਾ, ਇਹਨੂੰ ਕਦੀ ਆਹਿਸਤਾ ਕਰ ਲਓ, ਕਦੀ ਤੇਜ਼ ਕਰ ਲਓ, ਕਦੀ ਆਹਿਸਤਾ ਕਰ ਲਓ, ਕਦੀ ਤੇਜ਼ ਕਰ ਲਓ, ਤਾਂ ਕਿ ਜਿਹੜੇ ਥੱਲੇ ਵਾਲੇ ਆ ਉਹ ਕਾਲੇ ਨਾ ਹੋਣ, ਕਿਉਂਕਿ ਇਹਨੂੰ ਅਸੀਂ ਹਿਲਾਣਾ ਨਹੀਂ, ਜੁਲਾਣਾ ਨਹੀਂ, ਕੁਝ ਨਹੀਂ ਕਰਨਾ, ਹੋਈ ਜਾ ਰਹੇ ਨੇ। ਹੁਣ ਮੈਂ ਆਹਿਸਤਾ ਕਰ ਦਿੱਤੀ ਹੈ ਤਾਂ ਕਿ ਜਿਹੜੇ ਹੋਰ ਰਹਿ ਗਏ ਨੇ ਉਹ ਫੁੱਲ ਜਾਣ ਚੰਗੀ ਤਰ੍ਹਾਂ, ਤਾਂ ਮੈਂ ਖੋਲਾਂ ਤੇ
ਨਹੀਂ, ਗੱਲ ਸੁਣ, ਫਿਰ ਤਾਂ ਉਹ ਬਚਪਨ ਦੀ ਭੱਠੀ ਨਹੀਂ ਯਾਦ ਆਉਂਦੀ?
ਹਾਏ, ਸਦਕੇ ਜਾਵਾਂ।
ਭੱਠੀਆਂ ਤੇ ਬਣਾਉਂਦੇ ਸੀ।
ਭੱਠੀਆਂ ਤੇ ਰੋਜ਼ ਜਾਈਦਾ ਸੀ, ਰੋਜ਼ ਭੁਨਾਈ ਦੇ ਸੀ।
ਉਹ ਤਾਂ ਉਹਦੇ ਚ ਰੇਤੇ ਚ ਭੁੰਨਦੇ ਸੀ, ਹਨਾ?
ਕਿ ਇਹ
ਪਹਿਲਾਂ ਰੇਤੇ 'ਚ ਭੁੰਨਿਆ ਜਾਂਦਾ ਸੀ, ਅੱਜ ਕੱਲ੍ਹ ਦੀਆਂ ਭੱਠੀਆਂ ਨਮਕ ਵਾਲੀਆਂ ਨੇ।
ਨਹੀਂ, ਜਿਹੜਾ ਮਰੂੰਡਾ ਬਣਾਉਂਦੇ, ਜਿਹੜੇ ਮੱਕੀ ਦੇ ਦੂਜੇ ਬਣਾਉਂਦੇ ਸੀਗੇ ਦਾਣੇ, ਉਹਨੂੰ ਕੀ ਕਹਿੰਦੇ ਸੀ?
ਮੁਰਮੁਰੇ।
ਮੁਰਮੁਰੇ।
ਹਾਂ।
ਹਾਂ, ਉਹ ਤਾਂ ਰੇਤੇ 'ਚ।
ਸਭ ਰੇਤੇ 'ਚ ਐਵਰੀ, ਨਹੀਂ, ਉਦੋਂ ਨਮਕ ਦਾ ਫੈਸ਼ਨ ਹੀ ਨਹੀਂ ਸੀ।
ਫੈਸ਼ਨ ਹੀ ਨਹੀਂ ਸੀ।
ਹਾਂ, ਦੇਖੋ ਜੀ, ਇਹ ਬਿਲਕੁਲ ਹੁਣ ਇਹ ਨੱਚਣੋਂ ਹਟ ਗਏ ਨੇ। ਮੈਂ ਇੱਕ ਵਾਰੀ ਤੇਜ਼ ਕਰਕੇ ਵੀ ਵੇਖ ਲਿਆ ਵੀ ਇੱਕ ਅੱਧਾ ਵਿੱਚੋਂ ਨੱਚਦਾ ਪਿਆ ਵੇ, ਤੇ ਇਹ ਹੋ ਗਏ ਨੇ ਕੌਰਨ ਸਾਡੇ ਬਿਲਕੁਲ ਤਿਆਰ।
ਵਾਹ, ਵਾਹ, ਵਾਹ!
ਕਿਆ ਬਾਤ ਹੈ!
ਖੂਬਸੂਰਤ।
ਹੈ ਨਾ? ਇਹ ਦੇਖੋ। ਹੋ ਰਿਹਾ ਕੋਈ ਨਾ ਕੋਈ ਵਿੱਚ। ਉਹ ਫਿਰ ਹੁਣ ਥੱਲੇ ਜਿਹੜਾ ਹੁੰਦਾ ਉਹ ਮਾੜਾ ਮੋਟਾ, ਹੁਣ ਇਹਨੂੰ ਰੋਲ ਕੇ ਨਾ ਅਸੀਂ ਤੇ ਇਹਨੂੰ ਆਪਾਂ ਆਪਣੇ ਭਾਂਡੇ ਵਿੱਚ ਪਾ ਲਾਂਗੇ, ਤੇ ਜਿਹੜੇ ਥੱਲੇ ਮਾੜਾ ਮੋਟਾ ਕੋਈ ਦਾਣਾ ਰਹਿ ਜਾਏਗਾ, ਉਹ ਜਿਹੜੇ ਦੰਦਾਂ ਵਾਲੇ ਖਾ ਲਾਂਗੇ, ਸਾਡੇ ਵਰਗੇ ਜਿਹੜੇ ਆ ਉਹ ਰਹਿਣ ਦੇਣ।
ਇਹ ਫਿਰ ਤਾਜ਼ੇ ਤਾਜ਼ੇ ਹੀ ਖਾਧੇ ਕਿ ਬਾਅਦ ਚ ਵੀ ਖਾਧੇ ਜਾਂਦੇ?
ਨਹੀਂ, ਇਹ ਤਾਂ ਭਾਵੇਂ 10 ਦਿਨ ਖਾਓ।
ਓ ਅੱਛਾ।
ਹਾਂ, ਇਹਦਾ ਕੋਈ ਚੱਕਰ ਨਹੀਂ ਹੈਗਾ।
ਵਾਹ।
ਲਓ, ਮੈਂ ਫੜਨੀ ਆ, ਤੁਸੀਂ ਖਾ ਕੇ ਵੇਖੋ। ਲੈ ਖਾਂ, ਗੱਲ ਪਏ ਕਰਦੇ।
ਲੈ, ਨਾਲੇ ਤੂੰ ਆਪਣਾ ਦੇਖ ਲੈ ਕਿ ਹਿੱਲੇ, ਬਿਨਾਂ ਹਿੱਲੇ ਤੋਂ ਕਰ ਲਾ ਤੂੰ।
ਬਿਨਾਂ ਹਿੱਲੇ ਤੋਂ ਤੁਸੀਂ ਤਾਂ ਬਥੇਰਾ, ਤੁਸੀਂ ਨੱਚ ਵੀ ਸਕਦੇ ਹੋ ਫੁੱਲਿਆਂ ਵਾਂਗ।
ਹੈ ਨਾ? ਵਾਹ ਵਾਹ।
ਫਿੱਕੇ।
ਵਾਹ।
ਚਾਹੋ ਤੇ ਇਹਦੇ ਵਿੱਚ ਨਮਕ ਵੀ ਪਾ ਸਕਦੇ ਹੋ, ਪਰ ਇਹ Lohri ਵਾਸਤੇ ਨੇ, ਇਸ ਕਰਕੇ ਇਹ ਫਿੱਕੇ ਨੇ। ਵਿੱਚੋਂ ਵਿੱਚੋਂ ਜੂਠੇ ਹੱਥ ਮਾਰ ਕੇ ਨਾ ਖਾਓ। ਇੱਕੋ ਵਾਰੀ ਲੈ ਲਓ ਜਿਹੜੇ ਲੈਣੇ। ਠੀਕ ਹੈ ਨਾ? ਤੇ ਲਓ।
ਘਰ ਦੇ ਨਹੀਂ ਖਾਣੇ, ਬਾਹਰ ਨਹੀਂ ਖਾਣੇ।
ਅੱਛਾ, ਫਿਰ ਹੁਣ
ਆ ਕੰਮ। ਪਹਿਲਾਂ ਨਮਕ ਪਾ ਕੇ ਬਣਾਉਂਦੇ ਨਾ ਪਾਪਾ।
ਹਾਂ ਹਾਂ, ਮੈਂ ਕਹਿ ਰਹੀ ਹਾਂ, ਅੱਜ Lohri ਕਰਕੇ ਮੈਂ ਨਮਕ ਨਹੀਂ ਪਾਇਆ।
ਠੀਕ ਹੈ।
ਗੁੜ ਦੇ ਨਾਲ ਖਾਓ, ਰੇਵੜੀਆਂ ਦੇ ਨਾਲ ਖਾਓ, ਮੂੰਗਫਲੀਆਂ ਦੇ ਨਾਲ ਖਾਓ।
ਬਹੁਤ ਅੱਛੀ ਡਾਈਟ ਆ ਅੱਜ ਦਾ ਮੈਂ ਨਾ, ਕਿਉਂਕਿ ਮੈਂ ਬਹੁਤੀ ਰੋਟੀ ਵੀ ਨਹੀਂ ਖਾਧੀ।
ਹਾਂ।
ਇਸ ਕਰਕੇ ਸਵਾਦ ਬੜੇ ਲੱਗ ਰਹੇ, ਹੁਣ ਮੈਂ ਫਟਾਫਟ ਵੀਡੀਓ ਕਰ ਬੰਦ ਤੇ ਮੈਂ ਖਾਣੇ ਆ।
ਲਓ, ਲੈ ਲਓ, ਲੈ ਲਓ। ਓਕੇ, ਮੈਂ ਜਰਾ ਕੁ ਰੋਹ ਦੀ ਦਿਖਾ ਦਾਂ ਤੇ ਫਿਰ ਮੈਂ ਹੁਣੇ ਖੀਰ। ਆਹ ਦੇਖ ਲਓ ਜੀ, ਗੰਨੇ ਦਾ ਰਸ ਆ ਗਿਆ। ਇਸ ਤੋਂ ਅਗਲੀ ਜਿਹੜੀ ਚੀਜ਼ ਹੈ, ਮੈਂ ਤੁਹਾਨੂੰ ਰੋਹ ਦੀ ਖੀਰ ਬਣਾ ਕੇ ਦਿਖਾਣੀ ਹੈ।